ਅੱਜ ਸਾਰਾ ਮਾਲੇਰਕੋਟਲਾ ਸ਼ਹਿਰ ਗਮਗੀਨ ਅਤੇ ਅਫਸੋਸ 'ਚ ਚਲਿਆ ਗਿਆ, ਜਦੋਂ ਇਲਾਕਾ ਨਿਵਾਸੀਆਂ ਨੂੰ ਡਾਕਟਰ ਸਤੀਸ਼ ਕਪੂਰ ਹੋਮਿਓ ਖੋਜ ਕੇਂਦਰ ਦੀ ਮੌਤ ਹੋਣ ਦਾ ਸਮਾਚਾਰ ਮਿਲਿਆ। ਡਾਕਟਰ ਕਪੂਰ ਜੀ ਇੱਕ ਅਧਿਆਤਮਿਕ ਸੰਤ ਵਾਂਗ ਸਮਾਜ ਦੀ ਸੇਵਾ 'ਚ ਹਮੇਸ਼ਾ ਅੱਗੇ ਰਹਿੰਦੇ ਸਨ। ਇਹਨਾਂ ਦਾ ਸਾਰਾ ਹੀ ਜੀਵਨ ਸੰਤਾਂ, ਸਾਧੂਆਂ, ਸੰਨਿਆਸੀਆਂ ਦੇ ਸੰਗ 'ਚ ਗੁਜ਼ਰਿਆ। ਇਹ ਉਹਨਾਂ ਦੀ ਸ਼ਖਸੀਅਤ 'ਚ ਝਲਕਦਾ ਵੀ ਸੀ। ਇਹਨਾਂ ਨਾਲ ਕਾਫੀ ਸਮਾਂ ਅਧਿਆਤਮਿਕ ਖੋਜਾਂ ਕਰਨ 'ਚ ਅਤੇ ਸਾਧਨਾ, ਧਿਆਨ, ਦਵਾਈਆਂ ਦੀਆਂ ਖੋਜਾਂ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਇੱਕ ਗੁਰੂ ਵਾਂਗ ਹੀ ਗੁਰ ਸਿਖਾਉਂਦੇ ਸਨ। ਇਹਨਾਂ ਦਾ ਸਹਿਜ ਵੇਖਣ ਵਾਲਾ ਸੀ। ਨਿਰਸੁਆਰਥ ਭਾਵ ਨਾਲ ਸਮਾਜ ਦੀ ਸੇਵਾ 'ਚ ਲੀਨ ਰਹਿੰਦੇ ਸਨ। ਅੱਗੇ ਪਰਿਵਾਰ 'ਚ ਇਹਨਾਂ ਦੇ ਦੋ ਲੜਕੇ ਡਾਕਟਰ ਸੌਰਭ ਕਪੂਰ ਅਤੇ ਡਾਕਟਰ ਵਿਕਰਮ ਕਪੂਰ 'ਚ ਵੀ ਸੰਸਕਾਰਾਂ ਦਾ ਅਕਸ ਵੇਖਣ ਨੂੰ ਮਿਲਦਾ ਹੈ। ਪੂਰਾ ਪਰਿਵਾਰ ਹੀ ਸੇਵਾ ਭਾਵ ਵਾਲਾ ਹੈ। ਡਾਕਟਰ ਸੰਤ ਸੁਭਾਅ ਸਤੀਸ਼ ਕਪੂਰ ਜੀ ਦਾ ਅਕਾਲ ਚਲਾਣਾ ਇਲਾਕੇ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਹੈ। ਹਰ ਵਰਗ 'ਚ ਇਹ ਹਰਮਨ ਪਿਆਰੇ ਸਨ। ਨਿਊਜ਼ ਐਕਸਪ੍ਰੈਸ ਦੇ ਪਰਿਵਾਰ 'ਚ ਵੀ ਇਹਨਾਂ ਦੀਆਂ ਸੇਵਾਵਾਂ ਸ਼ਲਾਘਾਯੋਗ ਸਨ। ਨਿਊਜ਼ ਐਕਸਪ੍ਰੈਸ ਦੀ ਸਮੁੱਚੀ ਟੀਮ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੀ ਹੈ ਅਤੇ ਪਰਿਵਾਰ ਨੂੰ ਵਿਛੋੜਾ ਸਹਿਣ ਦਾ ਪਰਮਾਤਮਾ ਬਲ ਬਖਸ਼ੇ। Reporting doctor Rakesh Sharma.